ਤੁਮ ਦਿਆਲ ਕਿਰਪਾਲ ਕਿਰਪਾਲ ਨਿਤ, ਤੁਮ ਦਿਆਲ ਕਿਰਪਾਲ ਕਿਰਪਾਲ ਨਿਤ, ਪਤਿਤ ਪਾਵਨ ਗੋਸਾਈ।
ਉਹ ਸੌਂਦੇ ਚੱਕਰ ਸਿਰਾਂ ਤੇ ਜਿਉਂ ਲੱਗਦੇ ਕਾਰੇ ਹੋ।
ਦੀ ਗੋਦ ਦੇ ਵਿੱਚ ਦੇਵਤਿਆਂ ਦੀ ਤਰ੍ਹਾਂ ਚੌਂਕੜੀਆਂ ਲਾ ਕੇ ਜੁੜ ਬੈਠੀਆਂ ਸੰਗਤਾਂ। ਆਓ ਸਭ ਤੋਂ ਪਹਿਲਾਂ ਜੱਸਾ ਸਿੰਘ ਰਾਮਗੜ੍ਹੀਆ ਜੀ ਨੂੰ ਹਾਜ਼ਰ ਨਾਜ਼ਰ ਮੰਨਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸੀਸ ਝੁਕਾ ਕੇ ਇੱਕ ਫਤਿਹ ਦਾ ਸਿਮਰਨ ਕਰੀਏ। ਕੋਈ ਵੀ ਸਰੀਰ ਸਿਮਰਨ ਤੋਂ ਵਾਂਝਾ ਨਾ ਰਹੇ। ਸਾਰੀ ਸੰਗਤ ਹੱਥ ਜੋੜ ਕੇ ਗੱਜ ਵੱਜ ਕੇ ਕਹੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਇਸ ਨਗਰ ਦੀ ਸੰਗਤ ਦਾ ਤੇ ਧੰਨਵਾਦ ਹੈ ਰਿਸੀਵਰ ਭਾਈ ਸਾਹਿਬ ਜੀ ਗੁਰਮੇਜ ਸਿੰਘ ਜੀ ਹੋਣਾਂ ਦਾ। ਨਗਰ ਦੀਆਂ ਸੰਗਤਾਂ ਨੇ ਰਿਸੀਵਰ ਭਾਈ ਗੁਰਮੇਜ ਸਿੰਘ ਜੀ ਦੇ ਇਸ ਸਥਾਨ ਦੇ ਮੁੱਖ ਸੇਵਾ ਕੂਕ ਕੂਕ ਕੇ ਪੁਕਾਰ ਜੱਸਾ ਸਿੰਘ ਰਾਮਗੜ੍ਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸੋ ਨਿਹਾਲ।
ਭਾਜੀ ਉਹਨਾਂ ਨੂੰ ਫੋਨ ਕਰਿਓ।
ਬੋਲੇ ਸੋ ਨਿਹਾਲ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਅੱਛਾ ਜੀ, ਜੱਸਾ ਸਿੰਘ ਰਾਮਗੜ੍ਹੀਆ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ, ਇਸ ਬਾਰੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਸਿੱਖੀ ਨੂੰ ਧਾਰਨ ਕਰਨਾ ਚਾਹੀਦਾ, ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਣਾ ਚਾਹੀਦਾ, ਜਿਹੜੇ ਮਹਾਂਪੁਰਖਾਂ ਨੇ ਸਾਨੂੰ ਸਿਖਾਇਆ ਵਾ ਕਿ ਨਸ਼ਿਆਂ ਨੁਸ਼ਿਆਂ ਤੋਂ ਬਚ ਕੇ ਰਹਿਣਾ ਚਾਹੀਦਾ ਅਤੇ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ। ਸਿੱਖੀ ਦੇ ਮਾਰਗ ਨੂੰ ਉਹਨਾਂ ਦਾ ਇਤਿਹਾਸ ਪੜ੍ਹਨਾ ਚਾਹੀਦਾ, ਪੜ੍ਹ ਕੇ ਉਹ 'ਤੇ ਅਮਲ ਕਰਨਾ ਚਾਹੀਦਾ ਅਤੇ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਉਣਾ ਚਾਹੀਦਾ। ਨਸ਼ਿਆਂ ਤੋਂ ਮੈਂ ਨੌਜਵਾਨਾਂ ਨੂੰ ਕਹੂੰਗਾ, ਅੱਜ ਕੱਲ੍ਹ ਦੀ ਪੀੜ੍ਹੀ ਨੂੰ, ਵੀ ਨਸ਼ਿਆਂ ਤੋਂ ਦੂਰ ਰਹਿਣ ਅਤੇ ਗੁਰੂ ਮਹਾਰਾਜ ਦਾ ਇਤਿਹਾਸ ਪੜ੍ਹਨ ਅਤੇ ਸੁਣਨ ਅਤੇ ਗੁਰੂ ਵਾਲੇ ਬਣਨ।
ਹਾਂਜੀ। ਤੇ ਕਿੰਨਵਾਂ, ਹਾਂਜੀ ਹਾਂਜੀ, ਕਿੰਨਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ?
ਅਤੇ ਹਾਂਜੀ ਹਾਂਜੀ। ਇਹ ਜੀ ਜੱਸਾ ਸਿੰਘ ਰਾਮਗੜ੍ਹੀਆ, ਜਿਹੜੇ ਇੱਥੇ ਰਾਜਧਾਨੀ ਹੋਈ ਆ ਸ੍ਰੀ ਹਰਗੋਬਿੰਦਪੁਰ ਉਹਨਾਂ ਦੀ, ਇੱਥੇ ਪਿਛਲੇ ਸਾਲ ਬਣਾਇਆ ਸੀ ਤਿੰਨ ਸੌ ਸਾਲਾ, ਹੁਣ ਐਤਕੀ ਤਿੰਨ ਸੌ ਇੱਕ ਸਾਲਾ ਮਹਾਂਪੁਰਖਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਅਤੇ ਸੰਗਤਾਂ ਦਾ ਬਹੁਤ ਸਹਿਯੋਗ ਮਿਲਿਆ।
ਹਾਂਜੀ।
ਸਾਰੇ ਇਲਾਕੇ ਦੀ ਸੰਗਤ ਇੱਥੇ ਬੜਾ ਸਹਿਯੋਗ ਦਿੱਤੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸਾਨੂੰ ਬੜਾ ਸਹਿਯੋਗ ਦਿੱਤਾ। ਸਾਰਿਆਂ ਨੇ ਬਹੁਤ ਰਲ ਮਿਲ ਕੇ ਬਹੁਤ ਖੁਸ਼ੀਆਂ ਦੇ ਨਾਲ ਇਹ ਮਨਾਇਆ ਗਿਆ। ਸਾਨੂੰ ਸਾਰਿਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਰਿਸੀਵਰ ਸਾਹਿਬ, ਹੋਰ ਪ੍ਰਬੰਧਕ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀਆਂ।
ਨਾ ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਦਾਸ ਦਲਜੀਤ ਸਿੰਘ ਗੁੰਮਰਾਹ ਅੱਜ ਦੇ ਪਵਿੱਤਰ ਦਿਹਾੜੇ ਤੇ ਸਿੱਖ ਕੌਮ ਦੇ ਮਹਾਨ ਜਰਨੈਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਤਿੰਨ ਸੌ ਇੱਕ ਸਾਲਾ ਜਨਮ ਦਿਹਾੜੇ ਦੀ ਪੂਰੀ ਸਿੱਖ ਕੌਮ ਨੂੰ, ਸਾਰੇ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਅੱਜ ਦੇ ਦਿਨ ਆਈ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸ੍ਰੀ ਹਰਗੋਬਿੰਦਪੁਰ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਅੱਜ ਜਿਹੜਾ ਹਰ ਸਾਲ ਦੀ ਤਰ੍ਹਾਂ ਇੱਥੇ ਸਾਤ ਸਮਾਗਮ ਕਰਵਾਇਆ ਜਾਂਦਾ, ਅੱਜ ਵੀ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ, ਜਿਹੜਾ ਇਲਾਕੇ ਦੀ ਸੰਗਤ ਨਾਲ, ਜਿਹੜਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਅੱਜ ਵੀ ਕਰਵਾਇਆ ਗਿਆ। ਮੈਂ ਇਸ ਮੌਕੇ ਪਹੁੰਚੀਆਂ ਸੰਗਤਾਂ ਨੂੰ ਧੰਨਵਾਦ ਕਰਦਾ ਹਾਂ ਕਿ ਅੱਜ ਸਿੱਖ ਕੌਮ ਦਾ, ਸਮੁੱਚੀ ਕੌਮ ਦਾ ਉਹ ਜਰਨੈਲ, ਉਹ ਯੋਧਾ ਜਿਸ ਨੇ ਲਾਲ ਕਿਲੇ ਤੋਂ ਦਿੱਲੀ ਦਾ ਤਖਤ ਧੂਹ ਕੇ ਲਿਆ ਕੇ ਸ੍ਰੀ ਦਰਬਾਰ ਸਾਹਿਬ ਵਿਖੇ ਸੁਸ਼ੋਭਿਤ ਕੀਤਾ, ਅੱਜ ਉਸ ਯੋਧੇ ਦਾ ਦਿਨ ਮਨਾ ਕੇ ਅਸੀਂ ਫਖਰ ਮਹਿਸੂਸ ਕਰ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਅੱਜ ਅਸੀਂ ਇਹ ਪਰਬ ਮਨਾਇਆ ਤਾਂ ਆਪਾਂ ਇਹ ਪਰਬ ਮਨਾਉਂਦੇ ਰਹੀਏ ਤੇ ਨਾਲ ਹੀ ਉਹਨਾਂ ਸੂਰਮਿਆਂ, ਉਹਨਾਂ ਯੋਧਿਆਂ ਦੇ ਸੋਚ ਤੇ ਪਹਿਰਾ ਦੇ ਸਕੀਏ, ਉਹਨਾਂ ਦੇ ਜਿਹੜੇ ਸੋਚ ਨੂੰ ਅੱਗੇ ਲੈ ਕੇ ਜਾ ਸਕੀਏ। ਸੋ ਮੈਂ ਇਹੀ ਆਸ ਕਰਦਾ ਹੋਇਆ ਸਮੁੱਚੀ ਕੌਮ ਤੋਂ ਕਿ ਆਪਾਂ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਸੋਚ ਤੇ ਪਹਿਰਾ ਦਈਏ ਤੇ ਇਸੇ ਤਰ੍ਹਾਂ ਹਰ ਸਾਲ ਉਹਨਾਂ ਦਾ ਜਿਹੜਾ ਵਾ ਇਹ ਜਨਮ ਦਿਹਾੜਾ ਵੱਧ ਚੜ੍ਹ ਕੇ ਮਨਾਉਂਦੇ ਰਹੀਏ। ਤੇ ਅੱਜ ਪਹੁੰਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਇੱਕ ਵਾਰ ਫਿਰ ਸਾਰਿਆਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਨੌਜਵਾਨ ਆਪਣੇ ਜਿੱਥੇ ਅਸੀਂ ਆਪਣੇ ਜੀਵਨ ਵਿੱਚ, ਜ਼ਿੰਦਗੀ ਵਿੱਚ ਆਪਾਂ ਹਰ ਇੱਕ ਆਪਣੇ ਆਪਣੇ ਖੇਤਰ ਵਿੱਚ ਤਰੱਕੀ ਕਰ ਰਿਹਾ, ਪਰ ਤਰੱਕੀ ਦੇ ਨਾਲ ਨਾਲ ਸਾਨੂੰ ਚਾਹੀਦਾ ਕਿ ਉਹ ਤਰੱਕੀ ਤਾਂ ਹੀ ਚੰਗੀ ਆ ਜੇ ਅਸੀਂ ਆਪਣੇ ਜਿਹੜੇ ਕੌਮ ਦੇ ਇਤਿਹਾਸ ਨੂੰ ਸਾਂਭ ਸਕੀਏ, ਆਪਾਂ ਜਿਹੜੇ ਕੌਮ ਦਾ ਇਤਿਹਾਸ ਉਸ ਦੇ ਉੱਪਰ ਉਹਨੂੰ ਪੜ੍ਹ ਕੇ ਉਹਨੂੰ ਵਿਚਾਰੀਏ।